ਪੰਜਾਬ ਦੇ ਵਿੱਚ ਜਿਹੜਾ Colonel ਕੁੱਟਿਆ ਗਿਆ, ਉਹਦੇ ਸੰਬੰਧ ਦੇ ਵਿੱਚ ਇੱਕ ਬਹੁਤ ਵੱਡੀ ਤਾਕਤ ਇਸਤੇਮਾਲ ਕਰ ਦਿੱਤੀ ਹੈ ਪੰਜਾਬ ਦੀ ਉਹੀ ਫੌਜ ਜਿਹੜੀ ਸਰਹੱਦ ਦੇ ਉੱਤੇ ਲੜਦੀ ਹੈ ਸਾਡੇ ਦੇਸ਼ ਦੇ ਲਈ। ਬ੍ਰਿਗੇਡੀਅਰ ਦਾ ਇੱਕ ਬਿਆਨ ਸਾਹਮਣੇ ਆ ਜਾਂਦਾ ਔਰ ਆਹਮਣੋ ਸਾਹਮਣੇ ਪੁਲਿਸ ਦੇ ਐਸਐਸਪੀ ਨੂੰ ਵੀ ਸੱਦ ਲਿਆ, DC ਨੂੰ ਵੀ ਸੱਦ ਲਿਆ ਔਰ ਪੰਜਾਬ ਦੀ ਪੁਲਿਸ ਜਿਹੜੀ ਐਨਕਾਊਂਟਰ ਬਣਾ ਦਿੰਦੀ ਆ ਪੰਜਾਬ ਦੇ ਲੋਕਾਂ ਦੇ, ਨੌਜਵਾਨਾਂ ਦੇ, ਔਰ ਜਿਹੜਾ ਹੁਣ Colonel ਕੁੱਟਿਆ ਗਿਆ, ਇਸੇ ਮਾਮਲੇ ਦੇ ਵਿੱਚ ਅੱਜ ਤੁਹਾਨੂੰ ਕੁਝ ਐਸਾ ਬਿਆਨ ਸੁਣਾਉਣ ਜਾ ਰਹੇ ਹਾਂ ਜਿਹੜਾ ਕਿ ਬ੍ਰਿਗੇਡੀਅਰ ਸਾਹਿਬ ਨੇ ਪੰਜਾਬ ਦੀ ਉਹੀ ਫੌਜ ਦੇ ਨੌਜਵਾਨ, ਯਾਨੀ ਪੰਜਾਬ ਦੇ ਵਿੱਚੋਂ ਬਹੁਤ ਸਾਰੀ ਵੱਡੀ ਸੰਖਿਆ ਦੇ ਵਿੱਚ Army ਦੇ ਵਿੱਚ ਸਾਡੇ ਆਫੀਸਰ ਜਿਹੜੇ ਕਿ ਮੌਜੂਦ ਨੇ, ਉਹਨਾਂ ਨੇ Colonel ਨੂੰ ਕੁੱਟ ਕੇ ਪੁਲਿਸ ਵਾਲਿਆਂ ਨੇ ਪੰਗਾ ਹੀ ਲੈ ਲਿਆ। ਤਾਂ ਦਰਅਸਲ ਹੁਣ ਦੇਖੋ ਕਾਰਵਾਈ ਨਹੀਂ ਹੋਈ ਸੀ, ਇਸ ਕਰਕੇ ਜਿਹੜੇ ਨੌਜਵਾਨ ਨੇ ਫੌਜੀ, ਉਹਨਾਂ ਦੇ ਵਿੱਚੋਂ ਇੱਕ ਬ੍ਰਿਗੇਡੀਅਰ ਦਾ ਬਿਆਨ ਆ ਗਿਆ ਤੇ ਮੈਂ ਤੁਹਾਨੂੰ ਸੁਣਾਉਣ ਜਾ ਰਿਹਾ। ਔਰ ਹੁਣ ਉਹਨਾਂ ਨੇ ਕਿਹਾ ਕਿ ਅਸੀਂ ਆਪਦੀ ਤਾਕਤ ਇਸਤੇਮਾਲ ਕਰਾਂਗੇ ਤੇ ਉਹ ਕਰ ਵੀ ਰਹੇ ਨੇ। ਕੀ ਕਰ ਰਹੇ ਨੇ, ਪੂਰੀ ਖਬਰ ਤੁਹਾਡੇ ਸਾਹਮਣੇ ਧਰਾਂਗੇ, ਕਿਉਂਕਿ ਪੰਜਾਬ ਦੀ ਪੁਲਿਸ ਵੱਲੋਂ ਕੁੱਟਿਆ ਗਿਆ, ਇਹ Colonel ਨੂੰ ਕੁੱਟਿਆ ਗਿਆ ਜਿਹਦਾ ਕਿ ਅਹੁਦਾ, ਉਹਦਾ ਰੈਂਕ ਇੱਕ ਐਸਐਸਪੀ ਤੋਂ ਵੀ ਉੱਪਰ ਦੀ ਹੁੰਦਾ ਹੈ, ਯਾਨੀ ਉਸ ਤੋਂ ਵੀ ਬਹੁਤ ਉੱਚਾ ਪਦਵੀ ਦੇ ਕਹਿ ਸਕਦੇ ਆ ਪੋਸਟ ਹੁੰਦੀ ਹੈ। ਤਾਂ ਹੁਣ ਤੁਸੀਂ ਵੇਖੋ ਪੰਜਾਬ ਦੀ ਜਿਹੜੀ ਪੁਲਿਸ ਹੈ, ਇਹਨਾਂ ਨੇ ਕਿੰਨੇ ਨੌਜਵਾਨ ਮਾਰੇ ਆ, ਕਿੰਨੀ ਨੌਜਵਾਨੀ ਐਨਕਾਊਂਟਰ ਦੇ ਵਿੱਚ ਮਾਰੀ ਹੈ। ਜਦੋਂ ਜੀ ਚਾਹੁੰਦਾ ਸਾਡੇ ਮੁੱਖ ਮੰਤਰੀ ਨੇ ਖੁੱਲ੍ਹੀ ਛੂਟ ਦਿੱਤੀ ਹੋਈ ਹੈ, ਜਿਹਦਾ ਮਰਜ਼ੀ ਐਨਕਾਊਂਟਰ ਕਰ ਦਿਓ, ਜਿਹਦੇ ਮਰਜ਼ੀ ਗੋਲੀ ਮਾਰੋ, ਜੋ ਮਰਜ਼ੀ ਕਰੋ, ਕੋਈ ਰੋਕ ਟੋਕ ਨਹੀਂ। ਪਰ ਜਿਹੜਾ ਹੁਣ ਬ੍ਰਿਗੇਡੀਅਰ ਦਾ ਬਿਆਨ ਆਇਆ, ਇਹਨੂੰ ਪੂਰੀ ਪੁਲਿਸ ਨੂੰ ਯਾਨੀ ਦਹਿਲਾ ਕੇ ਰੱਖ ਦਿੱਤਾ ਇਸ ਬਿਆਨ ਨੇ ਕਿ ਬ੍ਰਿਗੇਡੀਅਰ ਸਾਹਿਬ ਕੀ ਕਹਿ ਰਹੇ ਨੇ, ਸੁਣ ਲਓ ਜਰਾ ਧਿਆਨ ਦੇ ਨਾਲ। ਉਸ ਤੋਂ ਬਾਅਦ ਤੁਹਾਡੇ ਨਾਲ ਮੈਂ ਅਗਲੇ ਵਿਚਾਰ ਸਾਂਝੇ ਕਰੂੰਗਾ ਜਿਹੜੇ ਕਿ ਬੜੇ ਹੀ ਅਹਿਮ ਨੇ ਪੰਜਾਬ ਦੀ ਪੁਲਿਸ ਦੇ ਪ੍ਰਤੀ ਔਰ ਪੰਜਾਬ ਦੇ ਫੌਜੀਆਂ ਦੇ ਪ੍ਰਤੀ ਜਿਹੜੇ ਸਰਹੱਦਾਂ ਦੇ ਉੱਤੇ ਲੜਦੇ ਆ ਨਾ ਪੰਜਾਬ ਦੇ ਨੌਜਵਾਨ ਨੇ। ਸੁਣੋ।
ਸਾਡੇ ਨਾਲ ਬ੍ਰਿਗੇਡੀਅਰ ਇੰਦਰਮੋਹਨ ਸਿੰਘ ਜੁੜ ਚੁੱਕੇ ਨੇ, ਗੱਲਬਾਤ ਕਰਦੇ ਹਾਂ। ਸਰ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਸਰ, ਇੱਕ ਤੁਸੀਂ ਮਾਮਲਾ ਦੇਖਿਆ ਹੀ ਹੈ, ਬੀਤੇ ਦਿਨੀ ਇੱਕ ਫੌਜ ਦੇ Colonel ਨੂੰ ਪੁਲਿਸ ਦੇ ਇੰਸਪੈਕਟਰਾਂ ਵੱਲੋਂ ਤੇ ਕੁਝ ਹੋਰ ਮੁਲਾਜ਼ਮਾਂ ਵੱਲੋਂ ਬੁਰੇ ਤਰੀਕੇ ਨਾਲ ਕੁੱਟਿਆ ਗਿਆ।
ਹਾਂਜੀ।
ਉਹ ਸਾਰੇ ਮਾਮਲੇ ਨੂੰ ਤੁਸੀਂ ਕਿਵੇਂ ਦੇਖਦੇ ਹੋ?
ਅਹ ਇਹਦੇ ਬਾਰੇ ਮੇਰੇ ਕੋਲ ਕਈ ਕਹਿ ਲਓ ਮੈਂ ਬਿਆਨ ਦੇਣਾ ਚਾਹੁੰਦਾ।
ਜੀ ਸਰ।
ਪਹਿਲੀ ਗੱਲ ਤਾਂ ਇਹ ਸਾਡੇ ਪੋਲੀਟੀਸ਼ੀਅਨਾਂ ਤੇ ਪੁਲਿਸ ਨੇ ਇਹ ਮੁਲਕ ਦਾ ਸੱਤਿਆਨਾਸ਼ ਕੀਤਾ ਹੋਇਆ।
ਜੀ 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 ਜੀ।
ਇਹ ਤਾਂ ਹਾਲੇ ਕੁੱਟਮਾਰ ਹੋਈ ਆ। ਹੁਣ ਤੁਸੀਂ ਪਿਛਲੇ ਦੋ ਤਿੰਨ ਮਹੀਨਿਆਂ 'ਚ ਮੈਂ ਪੜ੍ਹਿਆ ਕਿੰਨੇ ਕੇਸਿਸ ਜਿਨ੍ਹਾਂ 'ਚ ਫਰਜ਼ੀ ਇਨਕਾਊਂਟਰ ਕਰਕੇ ਇਨੋਸੈਂਟ ਨੂੰ ਮਾਰਿਆ ਗਿਆ, ਤੇ ਹੁਣ ਉਹ ਵੀਹ ਤੀਹ ਚਾਲੀ ਸਾਲਾਂ ਬਾਅਦ ਉਹ ਪੁਲਿਸ ਵਾਲਿਆਂ ਨੂੰ ਕਿਸੇ ਨੂੰ ਪੰਜ ਸਾਲ, ਕਿਸੇ ਨੂੰ ਦਸ ਸਾਲ, ਕਿਸੇ ਨੂੰ ਕਿੰਨੀ ਕੈਦ ਹੋ ਰਹੀ ਆ।
ਜੀ।
ਤੇ ਸਾਡੀ ਜਿਹੜੀ ਪੁਲਿਸ ਹੈ ਤਾਂ ਬੰਦਿਆਂ ਨੂੰ ਮਾਰ ਵੀ ਦਿੰਦੀ ਹੈ। ਇਹ ਤਾਂ Colonel ਸਾਹਿਬ ਦੀ ਕਿਸਮਤ ਚੰਗੀ ਆ ਕਿ ਜੋ ਉਹਨੂੰ ਉੱਥੇ ਮਾਰ ਕੇ ਉੱਥੇ ਕਦਾ ਹਥਿਆਰ ਰੱਖ ਕੇ ਕਹਿਣਾ ਸੀ ਇਨਕਾਊਂਟਰ 'ਚ ਮਾਰਿਆ, ਸਾਨੂੰ ਕੀ ਪਤਾ ਕੌਣ ਆ। ਇਹ ਕਿਸਮਤ ਚੰਗੀ ਹੈ Colonel ਬਾਠ ਦੀ, ਉਹਨਾਂ ਦੇ ਬੇਟੇ ਦੀ।
ਜੀ
ਇਹ ਸਿਸਟਮ ਆਪਣਾ ਬਰਬਾਦ ਹੋਇਆ ਹੋਇਆ ਵਾ ਸਾਰੇ ਮੁਲਕ ਦਾ, ਔਰ ਇਹ ਬਰਬਾਦੀ ਦੇ ਕਾਰਨ ਇੱਕ ਪੋਲੀਟੀਸ਼ੀਅਨ ਹੈ, ਇੱਕ ਪੁਲਿਸ ਵਾ ਵੱਡੇ, ਬਾਕੀ ਬਾਕੀ ਹੋਰ ਸਾਰੇ ਸਰਕਾਰੀ ਮਹਿਕਮੇ ਵੀ ਉਹ ਉਹਨਾਂ ਉਹਨਾਂ ਦਾ ਵੀ ਹਾਲ ਇਹੀ ਹੈ, ਪਰ ਚਲੋ ਉਹ ਤਸ਼ੱਦਦ ਨਹੀਂ ਕਰਦੇ ਜਿਵੇਂ ਪੁਲਿਸ ਹੈ।
ਜੀ।
ਇਹ ਗਲਤ ਹੋਇਆ ਹੋਇਆ। ਤੇ ਮੈਂ ਅੱਜ ਸਾਡੇ ਚੀਫ ਨੂੰ ਵੀ ਚਿੱਠੀ ਲਿਖੀ ਆ, ਮੈਂ ਸ਼ੇਅਰ ਕਰਾਂਗਾ ਸੋਸ਼ਲ ਮੀਡੀਆ ਤੇ, ਕਿ ਐਕਸ ਸਰਵਿਸਮੈਨ ਤਾਂ ਸਰਵਿੰਗ ਬੰਦਿਆਂ ਦੇ ਹੱਕ 'ਚ ਆਵਾਜ਼ ਉਠਾ ਰਹੇ ਆ।
ਜੀ।
ਅਬ ਇੱਕ ਸਾਲ ਦੇ ਵਿੱਚ ਮੇਰੇ ਖਿਆਲ 'ਚ ਚਾਰ ਇਨਸੀਡੈਂਟ, ਇੱਕ ਸਭ ਤੋਂ ਘੱਟ ਹੈ ਕਿ ਚਾਰ ਇਨਸੀਡੈਂਟ ਹੋ ਗਏ ਨੇ।
ਦੇਖੋ, ਹੁਣ ਪੰਜਾਬ ਦੀ ਪੁਲਿਸ ਨੂੰ, ਐਸਐਸਪੀ ਨੂੰ ਵੀ ਸੱਦਿਆ ਗਿਆ, ਜਿਹੜਾ ਕਿ ਨਾਨਕ ਸਿੰਘ ਹੈ ਪਟਿਆਲੇ ਦੇ ਵਿੱਚ, ਔਰ ਦੂਜੇ ਪਾਸੇ ਡੀਸੀ ਸਾਹਿਬ ਨੂੰ ਵੀ ਸੱਦਿਆ ਗਿਆ। ਪੰਜਾਬ ਦੇ ਉਹ ਨੌਜਵਾਨ ਜਿਹੜੇ ਫੌਜੀ ਨੇ, ਉਹਨਾਂ ਨੇ ਆਪਣੇ ਹੈੱਡਕੁਆਟਰ ਦੇ ਵਿੱਚ ਸੱਦ ਲਿਆ ਕਿ ਭਾਈ ਇੱਥੇ ਆ ਕੇ ਜਵਾਬ ਦੇ ਕੇ ਜਾਓ, ਕਿਵੇਂ ਕੁੱਟਿਆ, ਵਜ੍ਹਾ ਕੀ ਹੈ? ਕਿਉਂਕਿ ਅਕਸਰ ਸਾਰਾ ਪੰਜਾਬ ਜਾਣਦਾ ਕਿ ਪੰਜਾਬ ਦੀ ਪੁਲਿਸ ਨਾ ਤਾਂ ਪੰਜਾਬ ਦੀ ਜਨਤਾ ਦੇ ਪ੍ਰਤੀ ਔਰ ਨਾ ਉਹ ਨੌਜਵਾਨਾਂ ਦੇ ਪ੍ਰਤੀ ਜਿਹੜੇ ਸਾਡੇ ਦੇਸ਼ ਦੀ ਰਾਖੀ ਵੀ ਕਰਦੇ ਨੇ, ਜਾਂ ਫਿਰ ਸਾਡੇ ਹੋਰ ਨੌਜਵਾਨ ਬੇਗੁਨਾਹ ਮਾਰੇ ਜਾਂਦੇ ਨੇ। ਜਿਵੇਂ ਕਿ ਪੀਲੀਭੀਤ ਦੇ ਵਿੱਚ ਤਿੰਨ ਨੌਜਵਾਨ ਮਾਰੇ ਗਏ, ਉਹਨਾਂ ਨੂੰ ਕੀ ਕਿਹਾ ਸੀ? ਕਹਿੰਦੇ ਵੀ ਇਨਕਾਊਂਟਰ ਦੇ ਵਿੱਚ ਮਾਰੇ ਗਏ ਨੇ, ਮੁਕਾਬਲਾ ਬਣਾ ਦਿੱਤਾ। ਔਰ ਉਹ ਨੌਜਵਾਨਾਂ ਦਾ ਇੰਨਾ ਵੀ ਦੋਸ਼ ਹੈ ਨਹੀਂ ਸੀ, ਜਿਹੜੇ ਕਿ ਗਰੀਬ ਘਰਾਂ ਤੋਂ ਤਾਲੁਕਾਤ ਰੱਖਦੇ ਸੀ, ਉਹ ਗਰੀਬ ਘਰਾਂ ਦੇ ਮੁੰਡੇ ਸੀ, ਉਹਨਾਂ ਨੂੰ ਬਹੁਤ ਵੱਡੇ ਵੱਡੇ ਗੈਂਗਸਟਰ ਬਣਾ ਕੇ ਯਾਨੀ ਆਪਣਾ ਮੀਡੀਆ ਦੇ ਵਿੱਚ ਪੇਸ਼ ਕੀਤਾ ਗਿਆ। ਬਹੁਤ ਸਾਰੇ ਸਾਡੇ ਸਿੱਖ ਜਥੇਬੰਦੀਆਂ ਦੇ ਆਗੂ ਜਿਵੇਂ ਕਿ ਬਖਸ਼ੀਸ਼ ਸਿੰਘ ਬਾਬਾ, ਉਹਨਾਂ ਨੇ ਵੀ ਇੱਕ ਬਹੁਤ ਵੱਡੀ ਗੱਲ ਧਰੀ ਸੋਸ਼ਲ ਮੀਡੀਆ ਦੇ ਉੱਤੇ, ਤਾਂ ਉਹਨਾਂ ਨੂੰ ਵੀ ਯਾਨੀ ਥ੍ਰੈਟ ਆਉਂਦੇ ਰਹੇ, ਉਹਨਾਂ ਨੂੰ ਧਮਕੀਆਂ ਆਉਂਦੀਆਂ ਰਹੀਆਂ, ਉਹਨਾਂ ਦੇ ਉੱਤੇ ਹਮਲਾ ਵੀ ਜਾਨਲੇਵਾ ਹੋ ਚੁੱਕਿਆ ਸੀ। ਇਹ ਗੱਲ ਦੀ ਗਵਾਹੀ ਸਾਰਾ ਪੰਜਾਬ ਭਰ ਦਾ ਸਭ ਨੂੰ ਪਤਾ ਇਹਨਾਂ ਗੱਲਾਂ ਦਾ। ਔਰ ਫਿਰ ਪੰਜਾਬ ਦੀ ਪੁਲਿਸ ਪੰਜਾਬ ਦੀ ਜਨਤਾ ਦੇ ਪ੍ਰਤੀ ਇਹਨਾਂ ਦਾ ਕੀ ਰਵੱਈਆ, ਕੀ ਆਉਣ ਵਾਲੇ ਸਮੇਂ ਦੇ ਵਿੱਚ ਤੁਹਾਨੂੰ ਲੱਗਦਾ ਕਿ ਜਦੋਂ ਕੋਈ Colonel ਨੂੰ ਕੁੱਟਿਆ ਜਾਵੇ ਤੇ ਫਿਰ ਜਿਹੜੀ ਆਮ ਜਨਤਾ ਹੈ ਉਹਨਾਂ ਦਾ ਬਾਲੀ ਵਾਰਸ ਕੌਣ ਹੈ? ਪੰਜਾਬ ਦੇ ਮੁੱਖ ਮੰਤਰੀ ਨੇ ਤਾਂ ਖੁੱਲ੍ਹੀ ਛੂਟ ਦੇ ਦਿੱਤੀ ਹੈ, ਪਰ ਇੱਥੇ ਸਵਾਲ ਤਾਂ ਇਹ ਵੀ ਉੱਠਦਾ ਕਿ ਜਿਹੜੇ ਸਾਡੇ ਲੋਕ ਨੇ ਉਹਨਾਂ ਦੀ ਰਾਖੀ ਕੌਣ ਕਰਦਾ ਹੈ? ਉਹਨਾਂ ਦੀ ਦੇਣ ਕੀ ਹੈ? ਬਹੁਤ ਵੱਡੀ ਦੇਣ ਹੈ ਜਿਹੜੇ ਸਾਡੇ ਫੌਜੀ ਸਾਹਿਬ ਨੂੰ ਕੁੱਟਿਆ ਗਿਆ। ਇਹ Colonel ਸੀ, ਉਹ ਬਹੁਤ ਵੱਡੀ ਪੋਸਟ ਹੁੰਦੀ ਹੈ, ਇੱਕ ਐਸਐਸਪੀ ਤੋਂ ਵੀ ਉੱਪਰ ਦਾ ਰੈਂਕ ਦਾ ਅਧਿਕਾਰੀ ਸੀ ਉਹ। ਤੇ ਫਿਰ ਪੰਜਾਬ ਦੀ ਜਿਹੜੀ ਪੁਲਿਸ ਹੈ, ਇਹਨਾਂ ਦੀ ਕੀ ਦੇਣ ਆ ਤੁਸੀਂ ਸਾਰੇ ਜਾਣਦੇ ਹੋ। ਪੰਜਾਬ ਦੇ ਲੋਕਾਂ ਦੇ ਦਿਲਾਂ ਦੇ ਵਿੱਚ ਪੰਜਾਬ ਦੇ ਪੁਲਿਸ ਪ੍ਰਤੀ ਕੋਈ ਇੱਜ਼ਤ ਹੈ ਨਹੀਂ। ਵੈਸੇ ਚੰਗੇ ਬਹੁਤ ਹੁੰਦੇ ਨੇ, ਮੈਂ ਅਕਸਰ ਕਹਿੰਦਾ ਹੁੰਦਾ ਪੰਜਾਬ ਦੇ ਵਿੱਚੋਂ ਬਹੁਤ ਸਾਰੇ ਇਹੋ ਜਿਹੇ ਪੁਲਿਸ ਵਾਲੇ ਨੇ ਜਿਨ੍ਹਾਂ ਦਾ ਇੱਕ ਨਾਮ ਹੈ, ਬਹੁਤ ਵੱਡੇ ਪੱਧਰ ਤੇ ਹੈ। ਉਹ ਲੋਕਤੰਤਰ ਦੇ ਵਿੱਚ ਰਹਿ ਕੇ ਉਹ ਆਪਣੀ ਸੇਵਾ ਵੀ ਨਿਭਾਉਂਦੇ ਨੇ ਔਰ ਨਿੱਜੀ ਪੱਧਰ ਤੇ ਲੋਕਾਂ ਦੇ ਕੰਮ ਵੀ ਆਉਂਦੇ, ਯਾਨੀ ਸੇਵਾ ਪਾਣੀ ਹੋਰ ਵੀ ਕਰਦੇ। ਜਿਵੇਂ ਕਹਿ ਲਓ ਇੱਕ ਸੇਵਾ ਪਾਣੀ ਤਾਂ ਹੋ ਗਈ ਜਿਵੇਂ ਲੋਕਾਂ ਦੀ ਕੁੱਟਮਾਰ ਹੁੰਦੀ ਹੈ, ਦੂਜੇ ਪਾਸੇ ਉਹਨਾਂ ਲੋਕਾਂ ਨੂੰ ਹੌਸਲਾ ਅਫਜ਼ਾਈ ਕਰਦੇ ਜਿਨ੍ਹਾਂ ਲੋਕਾਂ ਦੇ ਸਿਰ ਦੇ ਉੱਤੇ ਛੱਤ ਵੀ ਨਹੀਂ ਹੁੰਦੀ, ਉਹਨਾਂ ਦੀ ਮਦਦ ਕਰਦੇ ਨੇ। ਬਹੁਤ ਸਾਰੇ ਪੁਲਿਸ ਵਾਲੇ ਇਹੋ ਜਿਹੇ ਵੀ ਹੈਗੇ ਨੇ। ਤਾਂ ਇਹਦੇ ਵਿੱਚ ਕੋਈ ਦੋ ਰਾਇਵਾਂ ਨਹੀਂ ਹੈਗੀਆਂ, ਕਿਉਂਕਿ ਇੱਕ ਗੱਲ ਦੇ ਦੋ ਪਹਿਲੂ ਲਾਜ਼ਮੀ ਹੁੰਦੇ ਨੇ, ਕਿਉਂਕਿ ਸਾਰੀ ਪੁਲਿਸ ਮਾੜੀ ਵੀ ਨਹੀਂ ਹੋ ਸਕਦੀ, ਸਾਰੇ ਪੁਲਿਸ ਵਾਲੇ ਚੰਗੇ ਵੀ ਨਹੀਂ ਹੋ ਸਕਦੇ। ਸੋ ਇਸ ਕਰਕੇ ਹੁਣ ਪੰਜਾਬ ਦੇ ਡੀਜੀਪੀ ਗੌਰਵ ਯਾਦਵ ਨੂੰ ਇਹ ਸੋਚਣਾ ਚਾਹੀਦਾ, ਜਿਵੇਂ ਕਿ ਉਦੋਂ ਐਕਸ਼ਨ ਲਿਆ ਸੀ, ਕਈ ਮੁਲਾਜ਼ਮ ਡਿਸਮਿਸ ਕਰਤੇ ਸੀ, ਤਾਂ ਪੰਜਾਬ ਦਾ ਮੁੱਖ ਮੰਤਰੀ ਤਾਂ ਦੇਖੋ ਹੁਣ ਕੁਝ ਨਹੀਂ ਸੋਚ ਸਕਦਾ, ਉਹਦੇ ਹੱਥੋਂ ਬਾਹਰ ਹੈ। ਵੈਸੇ ਵੀ ਅਰਵਿੰਦ ਕੇਜਰੀਵਾਲ ਆਉਣ ਜਾ ਰਿਹਾ ਪੰਜਾਬ ਦੇ ਅੰਦਰ, ਇਹ ਵੀ ਗੱਲ ਤੈਅ ਹੋ ਚੁੱਕੀ ਹੈ। ਉਹਦਾ ਮੈਂ ਇੱਕ ਵੀਡੀਓ ਪਾ ਚੁੱਕਿਆ, ਪੰਜਾਬ ਦਾ ਮੁੱਖ ਮੰਤਰੀ ਕੁਰਸੀ ਛੱਡਣ ਜਾ ਰਿਹਾ। ਔਰ ਜਿਹੜਾ ਹੁਣ ਪੰਜਾਬ ਦਾ ਡੀਜੀਪੀ ਗੌਰਵ ਯਾਦਵ ਜੀ ਨੇ, ਇਹਨਾਂ ਨੂੰ ਚਾਹੀਦਾ ਕਿ ਭਾਈ ਅਸੀਂ ਵੱਡੇ ਪੱਧਰ ਤੇ ਐਕਸ਼ਨ ਲੈ ਲਈਏ। ਤੁਹਾਡਾ ਨਾਮ ਬੜਾ ਚੰਗਾ ਬਣਿਆ ਹੋਇਆ ਹੈ ਪੰਜਾਬ ਦੇ ਅੰਦਰ। ਜੇਕਰ ਤੁਸੀਂ ਚਾਹੁੰਦੇ ਹੋ ਪੰਜਾਬ ਦੀ ਛਵੀ, ਪੰਜਾਬ ਦੀ ਪੁਲਿਸ ਦੀ ਛਵੀ ਲੋਕਾਂ ਦੇ ਦਿਲਾਂ ਦੇ ਵਿੱਚ ਬਹੁਤ ਵਧੀਆ ਬਣੀ ਰਵੇ, ਤਾਂ ਉਹੀ ਪੁਲਿਸ ਵਾਲਿਆਂ ਦੇ ਉੱਤੇ ਕਾਰਵਾਈ ਲਾਜ਼ਮੀ ਕਰਨੀ ਚਾਹੀਦੀ ਹੈ ਜਿਹੜੇ ਲੋਕ ਇਹਨਾਂ ਦੇ ਦੋਸ਼ੀ ਨੇ। ਦੇਖੋ, ਇੱਕ ਆਮ ਨਾਗਰਿਕ ਦੀ ਗੱਲ ਨਹੀਂ ਹੈਗੀ, ਉਹ ਦੇਸ਼ ਦੇ ਰਾਖੇ ਨੂੰ ਕੁੱਟਿਆ, ਜਿਹਦਾ ਇਹ ਇੱਕ ਬਹੁਤ ਵੱਡਾ ਵਿਵਾਦ ਖੜਾ ਹੋ ਗਿਆ ਪੰਜਾਬ ਦੇ ਅੰਦਰ। ਤਾਂ ਹੁਣ ਜਿੰਨੇ ਵੀ ਤੁਸੀਂ ਭੈਣ ਭਰਾ ਸਾਡੇ ਪੰਜਾਬ ਦੇ ਵਿੱਚੋਂ ਜਾਂ ਵੱਖ-ਵੱਖ ਸੂਬਿਆਂ ਦੇ ਵਿੱਚੋਂ ਦੇਖ ਰਹੇ ਹੋ, ਤਾਂ ਵੀਡੀਓ ਨੂੰ ਮੇਰਾ ਵੀਰ ਸ਼ੇਅਰ ਜ਼ਰੂਰ ਕਰਨਾ ਗਰੁੱਪਾਂ ਦੇ ਵਿੱਚ, ਤਾਂ ਕਿ ਬਹੁਤ ਸਾਰੀ ਜਨਤਾ ਤੱਕ ਪਹੁੰਚੇ। ਔਰ ਜਿੰਨੇ ਭੈਣ ਭਰਾ ਨਵੇਂ ਚੈਨਲ ਤੇ ਆ, ਸਬਸਕ੍ਰਾਈਬ ਜ਼ਰੂਰ ਕਰ ਲਿਓ ਤਾਂ ਕਿ ਅਗਲਾ ਨੋਟੀਫਿਕੇਸ਼ਨ ਤੁਹਾਡੇ ਤੱਕ ਪਹੁੰਚੇ। ਬੈਲ ਦੀ ਘੰਟੀ ਨੂੰ ਆਲ ਤੇ ਜ਼ਰੂਰ ਕਰ ਲੈਣਾ ਜੀ। ਧੰਨਵਾਦ।